ਦੇਖ ਰਹੇ ਹੋ ਐਲ ਐਮ ਆਈ ਟੀਵੀ ਪੰਜਾਬ ਸਰਸਰ ਸਬਜ਼ੀ ਮੰਡੀ ਜਾਣ ਵਾਲਿਆਂ ਨੂੰ ਚਲਨਾ ਪਿਆ ਲੁਟੇਰਿਆਂ ਦਾ ਕਹਿ ਇੱਕ ਵੀ 201 ਲੱਖ ਇੱਕ ਵੀ ਬਾ ਲੈਬਰ ਵੀ ਨਹੀਂ ਬਖਸ਼ੀ ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨਲੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਔਰ ਕਿਹੜੇ ਕਿਹੜੇ ਮੈਂ ਕਹਾਂ ਜਾਂਦੇ ਆਇਆ ਕਿ ਜਾਬਾਤ ਦੇ ਅਗਲੇ ਦੇ ਤੇ ਵਿੱਚ ਪਾ ਗਏ ਝੋਲੇ ਲਾ ਗਏ ਤੇ ਮੇਰੇ ਕਹੇ ਪੈਸੇ ਆਹਿਆ ਇਨੀ ਹੀ ਬੈਠਦੇ ਆਪਕ ਜੈਕ ਬੋਕੀ ਵਿੱਚ ਜੀ ਸਾਰਾ ਸਾਰਾ ਪਤਾ ਨਹੀਂ ਹੈ ਚਿੰਨੇ ਬੰਦਣਾ ਲੱਗਿਆ ਹੈ ਯਾਰ ਬਹੁਤ ਆਮ ਹੈ ਜੀ ਮੈਂ ਆ ਕਿਸੇ ਬੰਦੇ ਦੀ ਲੱਤ ਵੀ ਤੋੜੀ ਹੈ ਕਹਿੰਦੇ ਹਾਂਜੀ ਹਾਂਜੀ ਨਾ ਗਈ ਹੈ ਵਿਹਾਰ ਨਾ ਭੂਟੋ ਜੀ ਕੀ ਗੱਲ ਹੋਈ ਜੀ ਮੈਂ ਲਾ ਭੂਟੋ ਮੈਂ ਸਾਈਕਲ ਤੇ ਆਉਂਦਿਆ ਤੇ ਬਸ ਬੰਦੇ ਗੱਡੀ ਹੱਤੀ ਪੈ ਗਏ ਮੇਰੇ ਕੀ ਕਰਦੇ ਹੋ ਤੁਸੀਂ ਵੇਸੇ ਤੇ ਆ ਜੇ ਤੇ ਲੈ ਜੇ ਮੰਡੀ ਲਈਦੀ ਆ ਤੇ ਸਾਈਕਲ ਤੇ ਬੰਦੇ ਆਈ ਧੀ ਆਹੋ ਇਹ ਹੋਰ ਵੀ ਕਈਆਂ ਨੂੰ ਪੇਸ ਲਿਆ ਬਥੇਰਿਆਂ ਨੂੰ ਪਦੇ ਪੇ ਮੈਂ ਤੇ ਸਾਈਕਲ ਤੇ ਆਉਂਦਿਆ ਤੇ ਮੇਰੇ ਹੱਥੀ ਬੇਦ ਮੇਰੇ ਸਭ ਕਬੀਰ ਵੀ ਪਾਰ ਦਿੱਤੀ ਬਣਾਣ ਇਹ ਕੀ ਹੋਇਆ ਝੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ ਵਿੱਚ ਵੇਦੇ ਕੈਸ ਵਾਲੀਆਂ ਕਾਪੀਆਂ ਸੀ ਕਹਿੰਦੇ ਕੀ ਸੀ ਕਾਜੋ ਪਾਸੇ ਕਹਿੰਦੇ ਪੈਸੇ ਮੈਂ ਭਰਾ ਹੀ ਨਹੀਂ ਪੈਸੇ ਵੇਚ ਲੋ ਸਾਡਾ ਤਲੂਫ ਹੈ ਉਹਨਾਂ ਨੇ ਹੋਰ ਕਿੰਨੂ ਕਿੰਨੂ ਵੇਚ ਤਿੰਨ ਚਾਰ ਬੰਦੇ ਨੂੰ ਵੇਚ ਹਾਂਜੀ ਕਿਸੇ ਕੋਲ ਖੋਇਆ ਕੁਝ ਪਤਾ ਨਹੀਂ ਹੋਣਾ ਦਾ ਬਾਕੀ ਦੇ ਮੇਰੇ ਦੇ ਝੋਲਾ ਲੈ ਗਏ ਹੋ ਗਏ ਦੇ ਕੀ ਮੰਨ ਕਰਦੇ ਹੋ ਭਾਗੇ ਸਰਕਾਰ ਵੀ ਕਾਰਵਾਈ ਕਰੇ ਸਰਕਾਰ ਵਾਰੀ ਕਾਰਵਾਈ ਕਰੇ ਇੰਨੇ ਦੀ ਸੰਤ ਕੁਮਾਰ ਨਾਹੀ ਹੈ ਸੰਤ ਕੁਮਾਰ ਹੈ ਸੰਤ ਕੁਮਾਰ ਨਾ ਨਾ ਕੀ ਹੋਇਆ ਸੀ ਕਿੱਥੇ ਪਏ ਮੈਨੂੰ ਇਹ ਫਾਟਕ ਲੱਗੇ ਪਏ ਮੜੀਆਂ ਲੱਗੇ ਤੇ ਮਾਰਿਆ ਮੁਰਿਆ ਵੀ ਦੋ ਦਤਰ ਮਾਰਿਆ ਮੁਰਕੇ ਚਪੇੜਾ ਮਾਰੀਆਂ ਦਤਰ ਕਿੱਥੇ ਵਜਿਆ ਦਤਰ ਮੋਰਾਂ ਦੇ ਮਾਰਿਆ ਐ ਪੇਟ ਤੇ ਮਾਰਿਆ ਮੇਰੇ ਕੁੱਟਿਆ ਉਂਗਲਾ ਤੇ ਉਂਗਲਾ ਤਾਂ ਪਹਿਲੇ ਲੱਗਦੀ ਹੈ ਅੱਛਾ ਤਾਂ ਕਿ ਫੇਰ ਪੈਸੇ ਕੋਈ ਵੀ ਖੋਏ ਐ ਪੈਸੇ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਭੋਲ ਕੇ ਤੇ ਝੋਲੇ ਤੋਂ ਕੱਢ ਕੇ ਲੈ ਗਏ ਕਿੰਨੇ ਪੈਸੇ 1600 ਰੁਪਏ ਹਾਂਜੀ ਸਾਈਂदास ਸਾਫਕਾ ਮਿਊਨਿਸਪਲ ਕਾਉਂਸਲਰ ਮੈਂ ਜਿਹੜੇ ਮੈਂ ਸਾਡਾ ਮੰਡੀ ਦਾ ਕਾਰੋਬਾਰ ਆ ਮੈਂ ਕਿ 4 ਵਜੇ ਨਿਕਲਿਆ ਘਰੋਂ ਅੱਗੇ ਮੈਂ ਅਜੀਦੀ ਮੰਦਰ ਦੇ ਅਗਲੇ ਪਾਸੇ ਬੰਦੇ ਦੇ ਕੋਲੋਂ ਲੰਮਿਆ ਪਿਆ ਸੀਗਾ ਦੋ ਤਿੰਨ ਬੰਦੇ ਖੜੇ ਦਾ ਲੈ ਕੇ ਮੈਨੂੰ ਰੋਕਣ ਲੱਗੇ ਆ ਮੈਨੂੰ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਆ ਜਾਂ ਪਹਿਚਾਨ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਇਥੋਂ ਮੁੰਡੇ ਭੇਜਿਆ ਤਿੰਨ ਚਾਰ ਉਹਨੇ ਜਾਂਦੇ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਜਿਹੜੀ ਸਰਦਾਰੀ لال ਜੀ ਇੱਥੇ ਆਪਣੇ ਕੋ ਆਈਟੀਆ ਤੋਂ ਉਹਨੂੰ ਵੀ ਅਗਲੇ ਪਾਸੇ ਪੁਲੀ ਦੇ ਤੇ ਘੇਰ ਕੋਲ ਦੀ ਲਾਤ ਤੋੜਦੀ ਹੋਇਆ ਮਕੇ ਐਡਮਿਟ ਹਸਪੀਟਲ ਹੋਇਆ ਵੀ ਇਹ ਕੋਈ ਉਹਨਾਂ ਕੋਲੋਂ ਤਾਂ ਹਾਂਜੀ ਉਹਨਾਂ ਕੋ ਖੋਇਆ ਉਹਨਾਂ ਕੋ ਨਹੀਂ ਮੈਨੂੰ ਪਤਾ ਆ ਮੁੰਡਾ ਜਿਹੜਾ ਹੋਣ ਰਿਹਾ ਸੀਗਾ ਇੱਕ ਮੱਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕਰੀਆ ਕਾਪੀਆਂ ਗੁੱਪੀਆਂ ਆਈ ਸੀ ਗਿਆ ਉਹ ਖੋਲੀਆਂ ਨੇ ਤੇ ਕਾਫ ਹੋਰ ਕਿੰਨੇ ਰੁਪਏ ਆ ਬਾਕੀ ਚਾਰ-पांच ਬੰਦੇ ਹੋਰ ਇੱਕ ਲੇਬਰ ਆ ਉਹ ਸੀਗਾ ਇੱਕ ਮੁੰਡਾ 100 ਹਾਲ ਤੋਂ ਆਂਦਾ ਉਹਦੀ ਜੇਬ ਜੱਤੀ ਰੁਪਏ ਸੀਗੇ ਉਹ ਕੱਢ ਲੈ ਕਹਿੰਦੇ ਜੋ ਹੈਗਾ ਕੱਢ ਦੇ ਮੈਂ ਬਿੱਕੀ ਤੇ ਸੀਗਾ ਟੂਟੀ ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਕੱਲ ਤਿਬੜੀ ਨਹਿਰ ਤੇ ਲਗਾਤਾਰ ਵਾਰ ਰਹਾ ਤਾਂ ਹੋ ਰਿਹਾ ਮੋਬਾਈਲ ਵੀ ਖੋਇਆ ਕੀ ਮੰਗ ਕਰੀ ਅਸੀਂ ਮੰਗ ਕੀ ਕਰਮੀ ਆ ਜੀ ਗਵਰਨਮੈਂਟ ਕੋਈ ਅੰਨੀ ਹੈਗ ਨਹੀਂ ਗਵਰਨਮੈਂਟ ਨੂੰ ਸਾਰਾ ਪਤਾ ਹੈ ਜੇ ਇਸ ਤਰ੍ਹਾਂ ਗਵਰਨਮੈਂਟ ਚੱਲਦੀ ਰਹੇ ਤੇ ਆਮ ਬੰਦੇ ਦਾ ਦੀਨਾ ਇਥੇ ਹਰਾਮਾ ਹਰਾਮ ਹੈ ਐਸਆਰ ਕੇ ਦੁਨੀਆ ਬਾਹਰੋਂ ਤੁੜੀ ਜਾਂਦੀ ਆ ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ ਕਿਸੇ ਮੋੜ ਦੇ ਉੱਤੇ ਚਾਜੋ ਕੋਈ ਧੀ ਭੈਣ ਸਿਕਿਉਰ ਨਹੀਂ ਕਿਸੇ ਦੇ ਮੋਬਾਈਲ ਖੋਲ ਲੈਂਦੇ ਕਿਸੇ ਦਾ ਕੁਝ ਕਰਦੇ ਆ ਸਰਿਆਮ ਮੰਡੀ ਦੇ ਸਵੇਰੇ ਸਵੇਰੇ ਆਵਾਜਾਈ ਆਣੀ ਸ਼ੁਰੂ ਹੋ ਜਾਂਦੀ ਲੋਕੀ ਆਣੀ ਸ਼ੁਰੂ ਹੋ ਜਾਂਦੇ ਪੈਸੇ ਲੈ ਲੈਣਾ ਉਸੇ ਰਹਾ ਹੁੰਦਾ ਉਦੋਂ ਤੇ ਲੱਗਦਾ ਨਹੀਂ ਕਿ ਇਹੋ ਜਿਹਾ ਵਰਤਾਰਾ ਮਾਰੀ ਇਹ ਮਾਰੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਤੇ ਜੋ ਜ਼िला ਲੈਵਲ ਦੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਜੋ ਪੀਸਾ ਲੈਂਦੇ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿ ਪਰਮਨੈਂਟ ਡਿਊਟੀ ਲਈਏ ਪਟ੍ਰੋਲਿੰਗ ਲਈਏ ਜਦੋਂ ਸਵੇਰੇ ਬੰਦੇ ਆਉਂਦੇ ਆ ਉਹ ਦੋ ਚਾਰ ਚੱਕਰ ਘਟਣ ਸਿਵਲ ਡਰੈਸ ਚ ਪਤਾ ਲੱਗ ਜਾਵੇ ਵੀ ਇਹ ਬੰਦੇ ਇੱਥੇ ਵਕਿਆ ਹੈ ਨਹੀਂ ਆਪੇ ਬੰਦੇ ਫੜੇ ਜਾਂਦੇ ਆ ਹੁਣ ਉਹਨਾਂ ਕੋਲ ਹਥਿਆਰ ਵੀ ਹੁੰਦੇ ਆ। ਹਾਂਜੀ। ਅਸੀਂ ਤੇ ਮੈਂ ਤੇ ਦੋ ਤਿੰਨ ਦਾਜ ਦੇਖਿਆ ਜੀ ਉਹਨਾਂ ਕੋਲ ਇੱਕ بیسਬਾਲ ਜਿਹਾ بیسਬੈਟ ਜਿਹਾ ਫੜਿਆ ਸੀਗਾ। ਆਮ ਬੰਦਿਆਂ ਦਾ ਬਹੁਤ ਮੁਸ਼ਕਲ ਆ ਜੀ ਬੰਦਿਆਂ ਨਾਲਾਂ ਤੋਂ ਬੰਦ ਕਰਦਾ। ਕਾਰੋਬਾਰ ਕੀ ਕਰੀਏ ਦੱਸੋ। ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ ਉਹਦੇ ਬੰਦਾ ਬਹੁਤ ਮਜਬੂਰ ਆ। ਇਹ ਤੁਹਾਨੂੰ ਗਵਰਨਮੈਂਟ ਨੂੰ ਕਹੀਦਾ ਕਿ ਇਸ ਤਰੀਕੇ ਨਾਲ ਹੁਣ ਦੇਖੋ ਪਿੱਛੇ ਜੀ ਅਸੀਂ ਗਿਆ ਹੈਗਾ ਉਹਨਾਂ ਪੈਟਰੋਲੀਅਮ ਵਾਲੇ ਭੇਜਦੇ ਆ ਪੈਟਰੋਲੀਅਮ ਵਾਲੇ ਹੱਥ ਮਾਰ ਕੇ ਚੱਲ ਜਾਂਦੇ ਆ। ਉਹਦਾ ਮਤਲਬ ਕੋਈ ਗੱਲ ਬੰਦ ਹੀ ਨਹੀਂ ਗਈ। ਕੋ ਟੋਕ ਨਹੀਂ ਮੰਨਦਾ ਇਹ ਪਲਾਨਿੰਗ ਕਰਨਾ ਚਾਹੀਦਾ ਇਹ ਦੇ ਡਿਸਟ੍ਰਿਕਟ ਲੈਵਲ ਦੇ ਉੱਤੇ ਹਾਂਜੀ ਇਹ ਪਲਾਨਿੰਗ ਕਰਨਾ ਚਾਹੀਦਾ ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਨੇ ਕਿ ਸਕਿਉਰਟੀ ਦੇ ਬੰਦੇ ਆ ਤੇ ਇਹ ਨੱਥ ਪਾਣੀ ਚਾਹੀਦੀ ਆ ਜੀ ਆਪਾਂ ਤੇ ਬੇਨਤੀ ਕਰਨੇ ਆਸੀਂ ਨੂੰ ਅੱਜ ਸਾਡੇ ਲੱਗੀਆਂ ਕੱਲ੍ਹ ਕੇ ਲੱਗਣਗੀਆਂ ਇਹ ਤੇ ਔਖਾ ਕੰਮ ਆ